ਮਾਝ ਮਹਲਾ ਪੰਜਵਾਂ। ਸਫਲ ਸੁ ਬਾਣੀ ਜਿਤ ਨਾਮ ਬਖਾਣੀ, ਗੁਰ ਪ੍ਰਸਾਦ ਕਿਨੈ ਬਿਰਲੇ ਜਾਣੀ। ਧੰਨ ਸੋ ਬੇਲਾ ਜਿਤ ਹਰ ਗਾਵਤ ਸੁਣਨਾ, ਆਏ ਤੇ ਪਰਵਾਨਾ ਜੀਉ। ਸੇ ਨੇਤਰ ਪ੍ਰਵਾਨ ਜਿਨੀ ਦਰਸ਼ਨ ਪੇਖਾ, ਸੇ ਕਰ ਭਲੇ ਜਿਨੀ ਹਰ ਜਸ ਲੇਖਾ। ਸੇ ਚਰਨ ਸੁਹਾਵੇ ਜੋ ਹਰ ਮਾਰਗ ਚੱਲੇ, ਹਉ ਬਲ ਤਿਨ ਸੰਗ ਪਛਾਣਾ ਜੀਉ। ਸੁਣ ਸਾਜਣ ਮੇਰੇ ਮੀਤ ਪਿਆਰੇ, ਸਾਧ ਸੰਗ ਖਿਨ ਮਾਹੇ ਉਧਾਰੇ। ਕਿਲ ਵੇਖ ਕਾਟ ਹੋਆ ਮਨ ਨਿਰਮਲ, ਮਿਟ ਗਏ ਆਵਣ ਜਾਣਾ ਜੀਉ। ਦੋਇ ਕਰ ਜੋੜ ਇਕ ਬਿਨੋ ਕਰੀਜੈ, ਕਰ ਕਿਰਪਾ ਡੁੱਬਦਾ ਪੱਥਰ ਲੀਜੈ। ਨਾਨਕ ਕੋ ਪ੍ਰਭ ਭਏ ਕਿਰਪਾਲਾ, ਪ੍ਰਭ ਨਾਨਕ ਮਨ ਭਾਣਾ ਜੀਉ। ਦੋਇ ਕਰ ਜੋੜ ਇਕ ਬਿਨੋ ਕਰੀਜੈ, ਕਰ ਕਿਰਪਾ ਡੁੱਬਦਾ ਪੱਥਰ ਲੀਜੈ। ਨਾਨਕ ਕੋ ਪ੍ਰਭ ਭਏ ਕਿਰਪਾਲਾ, ਪ੍ਰਭ ਨਾਨਕ ਮਨ ਭਾਣਾ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ ਇੱਕ ਸੌ ਤਿੰਨ ਦੇ ਉੱਪਰ ਅੰਕਿਤ ਹੈ। ਜਿਸ ਤਰ੍ਹਾਂ ਸਾਡੇ ਪੰਜ ਗਿਆਨ ਇੰਦਰੇ ਹਨ, ਪੰਜ ਕਰਮ ਇੰਦਰੇ ਹਨ। ਗੁਰੂ ਸਾਹਿਬ ਜੀ ਇਹਨਾਂ ਸਰੀਰਕ ਅੰਗਾਂ ਦੀ ਸਫਲਤਾ ਦੱਸ ਰਹੇ ਹਨ। ਪਹਿਲੀਆਂ ਪੰਕਤੀਆਂ ਵਿੱਚ ਸਤਿਗੁਰੂ ਬਖਸ਼ਿਸ਼ ਕਰ ਰਹੇ ਆ, ਸਫਲ ਸੋ ਬਾਣੀ ਜਿਤ ਨਾਮ ਬਖਾਣੀ। ਬਾਣੀ ਮਤਲਬ ਬੋਲਣਾ, ਇੱਥੇ ਇਹਦਾ ਅਰਥ ਹੈ।
ਬੋਲਣਾ ਵੀ ਉਹ ਚੰਗਾ ਹੈ ਕਿ ਜਿਸ ਬੋਲਣ ਦੇ ਵਿੱਚ ਪਰਮੇਸ਼ਰ ਦਾ ਨਾਮ ਉਚਾਰਨ ਕੀਤਾ ਜਾਂਦਾ ਹੈ, ਜਿਤ ਨਾਮ ਬਖਾਣੀ। ਬਹੁਤ ਕੁਝ ਆਪਾਂ ਬੋਲਦੇ ਹਾਂ, ਇਹੀ ਬੋਲ ਹਨ ਜਿਹਦੇ ਨਾਲ ਆਪਾਂ ਨਿੰਦਾ ਵੀ ਕਰਦੇ ਹਾਂ, ਚੁਗਲੀਆਂ ਵੀ ਕਰਦੇ ਹਾਂ, ਮਿੱਠਾ ਵੀ ਬੋਲਦੇ ਹਾਂ, ਕੌੜਾ ਵੀ ਬੋਲਦੇ ਹਾਂ। ਪਰ ਸਤਿਗੁਰੂ ਕਹਿੰਦੇ ਭਾਈ ਉਹ ਬਾਣੀ, ਉਹ ਬੋਲ ਜਿਹੜੇ ਆ ਉਹ ਸਫਲ ਹਨ ਜਿਸ ਬੋਲਾਂ ਦੇ ਵਿੱਚ ਪਰਮੇਸ਼ਰ ਦਾ ਨਾਮ ਹੈ। ਜੇ ਆਪਾਂ ਫਿੱਕਾ ਬੋਲਦੇ ਹਾਂ, ਜਿੱਦਾਂ ਆਸਾ ਕੀ ਵਾਰ ਦੇ ਵਿੱਚ ਗੁਰੂ ਸਾਹਿਬ ਕਹਿੰਦੇ, ਨਾਨਕ ਫਿੱਕਾ ਬੋਲਿਆ ਤਨ ਮਨ ਫਿੱਕਾ ਹੋਏ, ਫਿੱਕੋ ਫਿੱਕਾ ਸਦੀਏ ਫਿੱਕਾ ਫਿੱਕੀ ਸੋਏ, ਫਿੱਕਾ ਦਰਗਾ ਸੱਟੀਏ ਮੂੰਹ ਥੁੱਕਾਂ ਫਿੱਕੇ ਪਾਏ, ਫਿੱਕਾ ਮੂਰਖ ਆਖੀਏ ਪਾਣਾ ਲੈ ਸਜਾਏ। ਤੇ ਉਹਦੇ ਨਾਲ ਬੋਲਣਾ, ਗੁਰੂ ਸਾਹਿਬ ਕਹਿੰਦੇ ਭਾਈ ਬਾਬਾ ਬੋਲਣਾ ਕਿਆ ਕਹੀਏ, ਜੈਸੇ RAM ਨਾਮ ਰਬ ਰਹੀਏ। ਵੈਸੇ ਨਾ ਬੱਚਾ ਜਿਹੜਾ ਇੱਕ ਡੇਢ ਸਾਲ ਦਾ ਬੋਲਣ ਲੱਗ ਜਾਂਦਾ, ਸਾਲ ਡੇਢ ਸਾਲ ਦਾ, ਕੀ ਬੋਲਣਾ, ਕਦੋਂ ਬੋਲਣਾ, ਕਿਵੇਂ ਬੋਲਣਾ, ਸਾਰੀ ਜ਼ਿੰਦਗੀ ਲੱਗ ਜਾਂਦੀ। ਬੋਲਤ ਬੋਲਤ ਬੜੇ ਵਿਕਾਰਾ। ਆ ਬੋਲਣ ਦੇ ਨਾਲ ਬਹੁਤ ਕੁਝ ਝਗੜੇ ਖਤਮ ਪੈਦਾ ਹੋ ਜਾਂਦੇ ਆ, ਕਿੰਨੇ ਕਲੇਸ਼ ਪੈ ਜਾਂਦੇ ਆ। ਆ ਕਹਿੰਦੇ ਨਾ ਉਹ ਪੁਰਾਣੀਆਂ ਕਹਾਵਤਾਂ ਚੱਲਦੀਆਂ ਵੀ ਤਲਵਾਰ ਦਾ ਫੱਟ ਤਾਂ ਭਰ ਜਾਂਦਾ, ਜੇ ਕਿਸੇ ਦਾ ਬੋਲਿਆ ਹੈ ਤੇ ਉਹ ਬੜੀ ਮੁਸ਼ਕਲ ਨਾਲ ਭਰਦਾ, ਕਿਉਂਕਿ ਸਾਰੀ ਜ਼ਿੰਦਗੀ ਮਨੁੱਖ ਯਾਦ ਰੱਖਦਾ। ਸਤਿਗੁਰੂ ਕਹਿੰਦੇ ਤੇਰੀ ਰਸਨਾ ਜਿਹੜੀ ਆ, ਤੇਰੇ ਬੋਲ ਜਿਹੜੇ ਆ ਉਹ ਸਫਲ ਆ ਜਦੋਂ ਤੂੰ ਪਰਮੇਸ਼ਰ ਦੇ ਨਾਮ ਨੂੰ ਉਚਾਰਨ ਕਰਦਾ ਹੈ। ਸਫਲ ਸੁ ਬਾਣੀ ਜਿਤ ਨਾਮ ਬਖਾਣੀ। ਕਿਉਂਕਿ ਸਤਿਗੁਰ ਨੇ ਸਾਨੂੰ ਨਾਮ ਦੇ ਨਾਲ ਜੋੜਿਆ। ਸਾਹਿਬ ਜੀ ਦਾ ਸ਼ਬਦ ਹੈ, ਕਹਿੰਦੇ ਜਪੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਸਭ ਕਹਿੰਦੇ ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕਹਿਤ ਕਬੀਰ ਸੁਣੋ ਰੇ ਪ੍ਰਾਣੀ, ਛੋਡੋ ਮਨ ਕੇ ਭਰਮਾ, ਕੇਵਲ ਨਾਮ ਜਪੋ ਰੇ ਪ੍ਰਾਣੀ, ਪਰੋ ਏਕ ਕੀ ਸ਼ਰਨ। ਬੰਦਾ ਸਾਰੀ ਦਿਹਾੜੀ ਇੰਨਾ ਬੋਲਦਾ, ਇੰਨਾ ਬੋਲਦਾ, ਤੇ ਪਾਠ ਕਰਨ ਵਾਸਤੇ ਜਦੋਂ ਬੈਠਦਾ ਤੇ ਇਹਦੀ ਜ਼ਬਾਨ ਥੱਕ ਜਾਂਦੀ, ਬੋਲ ਨਹੀਂ ਸਕਦਾ।
ਸਾਰੀ ਦਿਹਾੜੀ ਇੰਨੇ ਕਾਰੋਬਾਰ ਦੇ ਵਿੱਚ ਇੰਨੇ ਫੋਨ ਸੁਣਦਾ, ਇੰਨੇ ਫੋਨ ਸੁਣਦਾ, ਬਾਣੀ ਸੁਣਨ ਵਾਸਤੇ ਇਹਦੇ ਕੰਨ ਥੱਕ ਜਾਂਦੇ। ਪਰ ਗੁਰੂ ਸਾਹਿਬ ਕਹਿੰਦੇ ਸਫਲ ਹੈ। ਸਫਲ ਉਹਨੂੰ ਆਪਾਂ ਕਹਿੰਦੇ ਆ ਜੋ ਆਪਣੇ ਮਨੋਰਥ ਨੂੰ ਪ੍ਰਾਪਤ ਕਰ ਲੈਂਦਾ ਹੈ। ਗੁਰੂ ਸਾਹਿਬ ਕਹਿੰਦੇ ਤੇਰੀ ਬਾਣੀ ਵੀ ਸਫਲ ਹੈ, ਤੇਰੇ ਬੋਲ ਵੀ ਸਫਲ ਆ। ਸਫਲ ਸੋ ਬਾਣੀ ਜਿਤ ਨਾਮ ਬਖਾਣੀ, ਗੁਰ ਪ੍ਰਸਾਦ ਕਿਨੇ ਬਿਰਲੇ ਜਾਣੀ। ਪ੍ਰਸਾਦ ਸ਼ਬਦ, ਕਿਉਂਕਿ ਵਿਆਕਰਨ ਜਿਹੜੀ ਆ, ਪ੍ਰਸਾਦ ਪੱਪਾ ਰਾਰਾ ਸੱਸੇ ਨੂੰ ਕੰਨਾ ਦੱਦਾ, ਦੱਦੇ ਦੀ ਕੋਈ ਮਾਤਰਾ ਨਹੀਂ ਆਉਂਦੀ, ਆਉਂਦੇ ਆ ਗੁਰ ਪੂਰਾ ਪੂਰਾ ਪ੍ਰਸਾਦ। ਵੀ ਆਪਾਂ ਪੜ੍ਹਦੇ ਹਾਂ ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਹੰਗਮੇਵ ਨਾਨਕ ਪ੍ਰਭ ਸਰਨਾਗਤੀ ਕਰ ਪ੍ਰਸਾਦ ਗੁਰਦੇਵ ਦੇ ਦੱਦੇ ਨੂੰ ਔਂਕੜ ਹੈ। ਇੱਥੇ ਗੁਰ ਪ੍ਰਸਾਦ, ਪ੍ਰਸਾਦ ਦੇ ਦੱਦੇ ਨੂੰ ਸਿਹਾਰੀ ਹੈ, ਗੁਰੂ ਦੇ ਪ੍ਰਸਾਦ ਰਾਹੀਂ, ਗੁਰੂ ਦੀ ਕਿਰਪਾ ਰਾਹੀਂ। ਪਰ ਇਹ ਬੋਲ ਆਪਣੇ ਸੁਧਾਰਨੇ, ਕਹਿੰਦੇ ਕੋਈ ਬਿਰਲਾ ਹੀ ਆ ਜਿਹਦੇ ਉੱਪਰ ਗੁਰੂ ਦੀ ਕਿਰਪਾ ਹੁੰਦੀ ਹੈ। ਗੁਰ ਪ੍ਰਸਾਦ ਕਿਨੇ ਬਿਰਲੇ ਜਾਣੀ, ਧੰਨ ਸੋ ਬੇਲਾ ਜਿਤ ਹਰ ਗਾਵਤ ਸੁਣਨਾ। ਕਹਿੰਦੇ ਉਹ ਸਮਾਂ ਵੀ ਬੜਾ ਧੰਨਤਾ ਯੋਗ ਹੈ। ਕੁਰਬਾਨ ਜਾਈ ਉਸ ਬੇਲਾ ਸੁਹਾਵੀ ਜਿਤ ਤੁਮਰੇ ਦੁਆਰੇ ਆਇਆ। ਕਿੰਨੇ ਪ੍ਰਮਾਣ ਸਤਿਗੁਰ ਨੇ ਬਖਸ਼ਿਸ਼ ਕੀਤੇ। ਇਹ ਸਮਾਂ ਸਾਧ ਸੰਗਤ ਜੀ ਸਫਲ ਹੈ। ਜਿੰਨੀਆਂ ਵੀ ਘੜੀਆਂ ਆਪਾਂ ਸਤਿਗੁਰੂ ਦੇ ਸੰਗਤ ਚਰਨਾਂ ਦੇ ਵਿੱਚ ਬੈਠਦੇ ਹਾਂ, ਇਹ ਸਫਲ ਹੈ। ਧੰਨ ਸੋ ਵੇਲਾ ਜਿਤ ਹਰ ਗਾਵਤ ਸੁਣਨਾ, ਆਏ ਤੇ ਪਰਵਾਨਾ ਜੀਓ। ਜਿਹੜੇ ਪਰਮੇਸ਼ਰ ਦੇ ਨਾਮ ਨੂੰ ਗਾਉਂਦੇ ਆ, ਸੁਣਦੇ ਆ, ਤੇ ਉਹਨਾਂ ਦਾ ਸੰਸਾਰ ਦੇ ਵਿੱਚ ਆਉਣਾ ਵੀ ਪ੍ਰਵਾਨ ਹੈ। ਅੱਗੇ ਸਤਿਗੁਰੂ ਬਖਸ਼ਿਸ਼ ਕਰ ਰਹੇ ਆ, ਸੇ ਨੇਤਰ ਪ੍ਰਵਾਨ ਜਿਨੀ ਦਰਸ਼ਨ ਪੇਖਾ। ਉਹ ਅੱਖਾਂ ਵੀ ਪ੍ਰਵਾਨ ਹਨ, ਸਫਲ ਹਨ, ਜਿਨ੍ਹਾਂ ਨੇ ਸਤਿਗੁਰੂ ਦੇ ਦਰਸ਼ਨ ਕੀਤੇ ਆ, ਸਤਿਗੁਰੂ ਦੇ ਦਰਸ਼ਨ ਕਰਦੇ ਆ। ਜਿਸ ਵੇਲੇ ਆਪਾਂ ਅੰਮ੍ਰਿਤ ਵੇਲੇ ਉੱਠ ਕੇ ਨਿਤਨੇਮ ਕਰਦੇ ਹਾਂ, ਗੁਟਕਾ ਸਾਹਿਬ ਲੈ ਕੇ ਤੇ ਬਾਣੀ ਦੇ ਦਰਸ਼ਨ ਕਰਦੇ ਹਾਂ। ਬਾਣੀ ਗੁਰੂ, ਗੁਰੂ ਹੈ ਬਾਣੀ। ਪਰ ਸਤਿਗੁਰੂ ਬਾਣੀ ਦੇ ਵਿੱਚ ਵੀ ਬਖਸ਼ਿਸ਼ ਕਰਦੇ ਆ। ਆਨੰਦ ਸਾਹਿਬ ਪੜ੍ਹਦੇ ਹਾਂ ਆਪਾਂ, ਉਹਦੇ ਵਿੱਚ ਆਖਰੀ ਪੌੜੀਆਂ ਵਿੱਚ ਸਤਿਗੁਰੂ ਮਹਾਰਾਜ ਨੇ ਇਹਨਾਂ ਸਰੀਰ ਦੀ, ਇਹਨਾਂ ਅੰਗਾਂ ਦੀ ਗੁਰੂ ਸਾਹਿਬ ਨੇ ਸਫਲਤਾ ਦੱਸੀ ਹੈ, ਕੀ ਕਰਨਾ ਹੈ।
ਨੇਤਰਾਂ ਦੀ ਗੱਲ ਕਰਦੇ ਸਤਿਗੁਰੂ ਗੁਰੂ ਅਮਰਦਾਸ ਕਹਿੰਦੇ, ਇਹ ਨੇਤਰੋ ਮੇਰਿਓ ਹਰ ਤੁਮੈ ਜੋ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਹਰ ਬਿਨ ਅਵਰ ਨਾ ਦੇਖੋ ਕੋਈ, ਨਦਰੀ ਹਰ ਨਿਹਾਲਿਆ। ਇਹ ਵਿਸ ਸੰਸਾਰ ਤੁਮ ਦੇਖਦੇ, ਇੱਥੇ ਵਿਸ ਦਾ ਅਰਥ ਜ਼ਹਿਰ ਨਹੀਂ, ਵਿਸ ਦਾ ਅਰਥ ਹੈ ਵਿਸ਼ਵ, ਸੰਸਾਰ, ਦੋਨੇ ਸ਼ਬਦ ਇਕੱਠੇ ਆ। ਇਹ ਵਿਸ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ, ਰੂਪ ਨਦਰੀ ਆਇਆ। ਗੁਰ ਪ੍ਰਸਾਦੀ ਬੂਝਿਆ ਜਾਂ ਵੇਖਾਂ ਹਰ ਇੱਕ ਹੈ, ਹਰ ਬਿਨ ਅਵਰ ਨਾ ਕੋਈ। ਕਹੇ ਨਾਨਕ ਇਹ ਨੇਤਰ ਅੰਧ ਸੇ, ਸਤਿਗੁਰ ਮਿਲਿਆ ਦਿਵ ਦ੍ਰਿਸ਼ਟ ਹੋਈ। ਇਹ ਨੇਤਰ ਜਿਹੜੇ ਹਨ ਇਹ ਪ੍ਰਵਾਨ। ਸਾਹਿਬ ਕਹਿੰਦੇ ਸੇ ਨੇਤਰ ਪ੍ਰਵਾਨ ਜਿਨੀ ਦਰਸ਼ਨ ਪੇਖਾ, ਜਿਨ੍ਹਾਂ ਨੇ ਦਰਸ਼ਨ ਕੀਤੇ ਆ। ਸੇ ਕਰ ਭਲੇ ਜਿਨੀ ਹਰ ਜਸ ਲੇਖਾ। ਕਰ ਕਹਿੰਦੇ ਹੱਥਾਂ ਨੂੰ, ਉਹ ਕਰ ਵੀ ਬੜੇ, ਹੱਥ ਵੀ ਬੜੇ ਭਲੇ ਆ, ਬੜੇ ਚੰਗੇ ਆ। ਸੇ ਕਰ ਭਲੇ ਜਿਨੀ ਹਰ ਜਸ ਲੇਖਾ, ਜਿਨ੍ਹਾਂ ਨੇ ਹੱਥਾਂ ਦੇ ਨਾਲ ਗੁਰਬਾਣੀ ਲਿਖੀ। ਇਹ ਨਹੀਂ ਕਿ ਪੁਰਾਤਨ ਸਮਿਆਂ ਵਿੱਚ, ਅੱਜ ਵੀ ਤੁਹਾਨੂੰ ਕਈ ਗੁਰਸਿੱਖ ਮਿਲ ਜਾਣਗੇ। ਭਾਵੇਂ ਹੁਣ ਅਲੱਗ ਚੀਜ਼ ਹੋ ਗਈ ਨਾ ਸਾਧ ਸੰਗਤ ਜੀ, ਭਾਵੇਂ ਆਪਾਂ ਮੋਬਾਈਲ ਤੇ ਲਿਖਦੇ ਹਾਂ, ਲਿਖਣਾ ਹੈ, ਇਹ ਵੀ ਇੱਕ ਭਗਤੀ ਆ, ਇੱਕ ਪ੍ਰਚਾਰ ਹੈ, ਇਹਨੂੰ ਵੀ ਸਤਿਗੁਰੂ ਧੰਨ ਕਹਿ ਰਹੇ। ਪੁਰਾਤਨ ਸਮਿਆਂ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਲਿਖਣੇ, ਗੁਟਕਾ ਸਾਹਿਬ ਲਿਖਣੇ, ਪੋਥੀਆਂ ਤਿਆਰ ਕਰਨੀਆਂ, ਇਤਿਹਾਸ ਦੀਆਂ ਪੋਥੀਆਂ ਤਿਆਰ ਕਰਨੀਆਂ। ਸਭ ਕਹਿੰਦੇ ਸੇ ਕਰ ਭਲੇ ਜਿਨੀ ਹਰ ਜਸ ਲੇਖਾ। ਇਦਾਂ ਦੇ ਮੈਂ ਬਜ਼ੁਰਗਾਂ ਦਾ ਸੁਣਿਆ, ਕਹਿੰਦੇ ਉਹ ਕੀ ਕਰਦੇ ਸੀ, ਇੱਕ ਬਜ਼ੁਰਗ ਸੀ ਤੇ ਉਹ ਆਪਣੇ ਸਾਰੇ ਰਿਸ਼ਤੇਦਾਰਾਂ ਨੂੰ, ਅੱਗੇ ਚਿੱਠੀਆਂ ਚੱਲਦੀਆਂ ਹੁੰਦੀਆਂ ਸੀ, ਤੇ ਹਫ਼ਤੇ ਕੁ ਬਾਅਦ ਸਾਰਿਆਂ ਨੂੰ ਉਹਨੇ ਚਿੱਠੀਆਂ ਲਿਖਣੀਆਂ, ਚਾਲੀ ਪੰਜਾਹ ਰਿਸ਼ਤੇਦਾਰਾਂ ਨੂੰ, ਉਹਦੇ ਉੱਪਰ ਬਾਣੀ ਦੀਆਂ ਪੰਕਤੀਆਂ ਲਿਖਣੀਆਂ, ਪੰਜਾਹ ਚਿੱਠੀਆਂ ਤੇ ਬਾਣੀ ਦੀਆਂ ਪੰਕਤੀਆਂ ਲਿਖਣੀਆਂ, ਹਫ਼ਤਾ ਲੱਗ ਜਾਣਾ, ਫਿਰ ਉਹਨਾਂ ਨੂੰ ਪੋਸਟ ਕਰ ਦੇਣਾ, ਵੀ ਹੱਥਾਂ ਦੇ ਨਾਲ ਜਿਹੜੇ ਲਿਖਦੇ ਆ। ਸਭ ਕਹਿੰਦੇ ਹਨ ਭਾਈ ਸੇ ਕਰ ਭਲੇ ਜਿਨੀ ਹਰ ਜਸ ਲੇਖਾ, ਸੇ ਚਰਨ ਸੁਹਾਵੇ ਜੋ ਹਰ ਮਾਰਗ ਚੱਲੇ, ਹਉ ਬਲ ਤਿਨ ਸੰਗ ਪਛਾਣਾ ਜੀਓ। ਚਰਨ ਤਾਂ ਉਹੀ ਹੁੰਦੇ ਨਾ, ਪੈਰ ਤਾਂ ਉਹੀ ਹੁੰਦੇ ਜਿਹੜੇ ਸ਼ਰਾਬ ਦੇ ਠੇਕੇ ਤੇ ਜਾ ਰਹੇ ਆ, ਬੀਅਰ ਬਾਰ ਜਾ ਰਹੇ ਆ, ਜੂਏ ਖਾਨੇ ਜਾ ਰਹੇ ਆ, ਗਲਤ ਪਾਸੇ ਜਾਂਦੇ ਆ, ਪੈਰ ਤਾਂ ਉਹੀ ਹੁੰਦੇ ਆ, ਉਹਨਾਂ ਨੂੰ ਕੋਈ ਸਫਲ ਥੋੜ੍ਹੇ ਕਹਿੰਦਾ ਹੈ।
ਤੁਸੀਂ ਚੱਲ ਕੇ ਆਏ ਹੋ ਨਾ, ਗੁਰੂ ਸਾਹਿਬ ਜੀ ਨੇ ਕਿੰਨੀ ਪ੍ਰਮਾਣ ਦਿੱਤੇ। ਕਹਿੰਦੇ ਚਰਨ ਚਲੋ ਮਾਰਗ ਗੋਬਿੰਦ, ਮਿਟੇ ਪਾਪ ਜਪੀਏ ਹਰ ਬਿੰਦ। ਪਾਪ ਸੁਹਾਵੇ ਜਾਂ ਤਿਰ ਜੁੜਦੇ ਸੀਸ, ਸੁਹਾਵਾ ਚਰਨੀ ਮੁਖ ਸੁਹਾਵਾ ਤੋਂ ਜਸ ਗਾਵੇ ਜੀਉ ਪਿਆ ਤਉ ਸਰ। ਕਿਹਾ ਜਾਂਦਾ ਨਾ ਵੀ ਤੁਹਾਡਾ ਇੱਕ ਇੱਕ ਕਦਮ ਲੇਖੇ ਵਿੱਚ ਹੈ, ਕਿਉਂਕਿ ਸਤਿਗੁਰੂ ਮਹਾਰਾਜ ਆਪ ਕਿਰਪਾ ਕਰਦੇ ਆ। ਹੈ ਦੁਨੀਆ ਦੇ ਵਿੱਚ ਇਦਾਂ ਦਾ ਕੋਈ ਪਿਆਰ ਕਰਨ ਵਾਲਾ? ਅਸੀਂ ਇੰਨਾ ਕੁ ਪਿਆਰ ਕਰਦੇ, ਬਹੁਤ ਥੋੜ੍ਹਾ ਜਿਹਾ ਪਿਆਰ ਕਰਦੇ ਹਾਂ ਗੁਰੂ ਨਾਲ, ਗੁਰੂ ਇੰਨਾ ਪਿਆਰ ਕਰਦੇ ਆ। ਭਾਈ ਗੁਰਦਾਸ ਜੀ ਕਹਿੰਦੇ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ। ਇੱਕ ਕਦਮ ਚੱਲਦੇ ਹਾਂ, ਅੰਦਰੋਂ ਮਨ ਵਿੱਚ ਸੋਚਦੇ ਹਾਂ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ। ਬਾਕੀ ਕੰਮ ਤਾਂ ਸਤਿਗੁਰੂ ਕਰਦੇ, ਆਪ ਰਹਿਮਤ ਕਰਦੇ ਆ। ਸਭ ਕਹਿੰਦੇ ਉਹ ਚਰਨ ਬੜੇ ਸੋਹਣੇ ਆ ਜਿਹੜੇ ਸਤਿਗੁਰੂ ਤੇਰੇ ਮਾਰਗ ਤੇ ਚੱਲਦੇ ਆ। ਤੇ ਭਾਗਾਂ ਵਾਲੇ ਉਹ ਜਿਹੜੇ ਸਤਿਗੁਰੂ ਦੇ ਮਾਰਗ ਤੇ ਚੱਲਦੇ। ਪਰ ਭਾਗਾਂ ਵਾਲੇ ਗੁਰੂ ਸਾਹਿਬ ਕਹਿੰਦੇ ਬਰਲੇ ਆ। ਸੰਤ ਕਾ ਮਾਰਗ ਧਰਮ ਕੀ ਪੌੜੀ, ਕੋ ਬੜ ਭਾਗੀ ਪਾਏ। ਸੇ ਚਰਨ ਸੁਹਾਵੇ ਜੋ ਹਰ ਮਾਰਗ ਚੱਲੇ। ਮਾਰਗ ਤੇ ਇਸ ਕਰਕੇ ਚੱਲੇ ਆ ਕਿ ਉਹਨਾਂ ਨੂੰ ਪਰਮੇਸ਼ਰ ਦੇ ਘਰ ਦਾ ਪਤਾ ਲੱਗੇਗਾ ਜਦੋਂ ਸਤਿਗੁਰ ਦੇ ਕੋਲ ਆਉਣਗੇ। ਸਭ ਕਹਿੰਦੇ ਹਉ ਬਲ ਤਿਨ ਸੰਗ ਪਛਾਣਾ ਜੀਓ, ਮਤਲਬ ਮੈਨੂੰ ਜਾਣਕਾਰੀ ਮਿਲ ਜਾਏਗੀ ਮੇਰੇ ਪਰਮੇਸ਼ਰ ਦੇ ਘਰ ਦੀ ਜਦੋਂ ਮੈਂ ਇਸ ਮਾਰਗ ਤੇ ਚੱਲਾਂਗਾ। ਸੁਣ ਸਾਜਣ ਮੇਰੇ ਮੀਤ ਪਿਆਰੇ। ਗੁਰੂ ਸਾਹਿਬ ਕਹਿੰਦੇ ਇਹ ਮੇਰੇ ਮਿੱਤਰੋ ਸੁਣੋ, ਸੁਣ ਸਾਜਣ ਮੇਰੇ ਮੀਤ ਪਿਆਰੇ, ਸਾਧ ਸੰਗ ਖਿਨ ਮਾਹੇ ਉਧਾਰੇ। ਜਦੋਂ ਤੁਸੀਂ ਗੁਰੂ ਦਾ ਸੰਗ ਕਰੋਗੇ ਤੁਹਾਨੂੰ ਵਿਕਾਰਾਂ ਤੋਂ ਪਰਮਾਤਮਾ ਦੂਰ ਕਰ ਦੇਗਾ, ਤੁਹਾਡਾ ਉਧਾਰ ਕਰ ਦੇਗਾ। ਸਾਧ ਸੰਗ ਖਿਨ ਮਾਹੇ ਉਧਾਰੇ, ਕਿਲ ਵਿਖ ਕਾਟ ਹੁਆ ਮਨ ਨਿਰਮਲ। ਉਹ ਪਾਪ ਕੱਟ ਦੇਗਾ ਤੇ ਜਦੋਂ ਪਾਪ ਕੱਟ ਕੇ ਮਨ ਨਿਰਮਲ, ਮਨ ਪਵਿੱਤਰ ਹੋ ਜਾਏਗਾ। ਮਿਟ ਗਏ ਆਵਣ ਜਾਣਾ ਜੀਓ, ਆਉਣ ਜਾਣ ਦਾ ਚੱਕਰ ਹੀ ਖਤਮ ਹੋ ਜਾਏਗਾ, ਉਹਦੇ ਵਿੱਚ ਲੀਨਤਾ ਹੋ ਜਾਏਗੀ। ਫਿਰ ਸਤਿਗੁਰੂ ਸਾਨੂੰ ਢੰਗ ਦੱਸਦੇ ਆ, ਦੋਏ ਕਰ ਜੋੜ ਇੱਕ ਬਿਨੋ ਕਰੀਜੈ। ਕਈ ਲੋਕ ਨਾ ਸਵਾਲ ਕਰਦੇ ਆ, ਅਰਦਾਸ ਵਿੱਚ ਕਿੱਦਾਂ ਖੜੇ ਹੋਣਾ ਚਾਹੀਦਾ। ਹੁਣ ਸਤਿਗੁਰੂ ਨੇ ਬਾਣੀ ਦੇ ਵਿੱਚ ਜਵਾਬ ਦਿੱਤੇ ਸਾਧ ਸੰਗਤ ਜੀ। ਹੁਣ ਕਈ ਲੋਕ ਅਰਦਾਸ ਵਿੱਚ ਖੜੇ ਹੁੰਦੇ, ਕਈਆਂ ਨੇ ਤਾਂ ਹੱਥ ਥੱਲੇ ਲਟਕਾਏ ਹੁੰਦੇ ਆ, ਕਈਆਂ ਨੇ ਉਂਗਲੀਆਂ ਦੇ ਵਿੱਚ ਉਂਗਲੀਆਂ ਫਸਾਈਆਂ ਹੁੰਦੀਆਂ, ਕਈਆਂ ਨੇ ਛਾਤੀ ਤੇ ਹੱਥ ਰੱਖੇ ਹੁੰਦੇ।
ਪਰ ਜਦੋਂ ਅਸੀਂ ਹੱਥ ਜੋੜਦੇ ਹਾਂ ਨਾ, ਇੱਕ ਤਾਂ ਸਾਡੀ ਹਉਮੈ ਦਾ ਤਿਆਗ, ਇੱਕ ਅਸੀਂ ਪ੍ਰਾਰਥਨਾ ਦੇ ਵਿੱਚ ਆ ਜਾਂਦੇ ਹਾਂ, ਇੱਕ ਸਾਡੇ ਅੰਦਰ ਨਿਮਰਤਾ ਭਾਵ ਹੁੰਦਾ ਜਦੋਂ ਅਸੀਂ ਹੱਥ ਜੋੜਦੇ, ਬੇਨਤੀ ਰੂਪ ਦੇ ਵਿੱਚ ਖੜਦੇ ਹਾਂ। ਸਤਿਗੁਰ ਕਹਿੰਦੇ ਦੋਏ ਕਰ ਜੋੜ, ਦੋਨੇ ਹੱਥ ਜੋੜ ਕੇ, ਬਾਣੀ ਵਿੱਚ ਹੋਰ ਪ੍ਰਮਾਣ ਵੀ ਹੈ, ਦੋਏ ਕਰ ਜੋੜ ਕਰੂੰ ਅਰਦਾਸ ਤੁਧ ਭਾਵੇ ਤਾਂ ਆਣੀ ਰਾਸ। ਜਦੋਂ ਆਪਾਂ ਕਿਸੇ ਦੇ ਅੱਗੇ ਹੱਥ ਜੋੜਾਂਗੇ ਤੇ ਸਾਡਾ ਸਾਰਾ ਕੁਝ ਅੰਦਰੋਂ ਇਦਾਂ ਲੱਗੇਗਾ ਅਸੀਂ ਹਲਕੇ ਹੋ ਗਏ ਹਾਂ। ਜੇ ਆਪਾਂ ਇਦਾਂ ਖੜੇ ਹਾਂ, ਹੱਥ ਲਟਕਾ ਕੇ ਖੜੇ ਹਾਂ, ਛਾਤੀ ਤੇ ਹੱਥ ਰੱਖ ਕੇ ਖੜੇ, ਉਂਗਲੀਆਂ ਦੇ ਵਿੱਚ ਉਂਗਲੀਆਂ ਪਾ ਕੇ ਖੜੇ ਹਾਂ, ਤੇ ਉਹ ਭਾਵਨਾ ਨਹੀਂ ਬਣਦੀ। ਸਭ ਕਹਿੰਦੇ ਦੋਏ ਕਰ ਜੋੜ ਇੱਕ ਬਿਨੋ ਕਰੀਜੈ, ਦੋਨੇ ਹੱਥ ਜੋੜ ਕੇ ਪਰਮੇਸ਼ਰ ਦੇ ਘਰ ਸਤਿਗੁਰ ਦੇ ਚਰਨਾਂ ਦੇ ਵਿੱਚ ਇੱਕ ਅਰਦਾਸ ਕਰਨੀ ਹੈ। ਕੀ ਕਰਨੀ ਆ? ਕਰ ਕਿਰਪਾ ਡੁੱਬਦਾ ਪੱਥਰ ਲੀਜੈ। ਇਹ ਸਤਿਗੁਰੂ ਅਸੀਂ ਡੁੱਬ ਰਹੇ ਹਾਂ। ਪੱਥਰ ਹੀ ਹੁੰਦਾ ਨਾ ਬੰਦਾ, ਜਿਹਨੂੰ ਹੁਣ ਪੱਥਰ ਦੇ ਉੱਪਰ ਪਾਣੀ ਪਾਓ ਅਸਰ ਥੋੜ੍ਹੇ ਹੁੰਦਾ ਹੈ। ਪੱਥਰ ਤੇ ਪਾਣੀ ਪਾਈ ਜਾਓ ਕੋਈ ਅਸਰ ਨਹੀਂ, ਅੰਦਰੋਂ ਥੋੜ੍ਹੇ ਭਿੱਜਦਾ। ਜਿੰਨਾ ਮਰਜ਼ੀ ਉਹਨੂੰ ਸੁਣਾਈ ਜਾਓ, ਜਿੰਨਾ ਮਰਜ਼ੀ ਉਹ ਬਾਣੀ ਪੜ੍ਹ ਲਵੇ, ਪੱਥਰ ਹੈ। ਸਤਿਗੁਰੂ ਕਹਿੰਦੇ ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਮੈਂ ਤਾਂ ਆਪਣੀ ਮਰਜ਼ੀ ਕਰਨੀ ਹੈ, ਅੰਦਰੋਂ ਭਿੱਜਿਆ ਥੋੜ੍ਹੇ ਹੈ। ਤੇ ਸਤਿਗੁਰੂ ਕਹਿੰਦੇ ਭਾਈ ਅਰਦਾਸ ਕਰ ਕਿ ਇਹ ਪੱਥਰ ਜਿਹੜਾ ਸਾਡਾ ਜੀਵਨ ਹੈ ਤੇ ਇਹ ਸਤਿਗੁਰ ਮਹਾਰਾਜ ਅਸੀਂ ਡੁੱਬ ਜਾਵਾਂਗੇ, ਤੂੰ ਕਿਰਪਾ ਕਰ ਦੇ, ਰਹਿਮਤ ਕਰ ਦੇ, ਬਖਸ਼ਿਸ਼ ਕਰ ਦੇ। ਅਰਦਾਸ ਕਿੱਦਾਂ ਕਰਨੀ ਹੈ? ਜੈਸਾ ਬਾਲਕ ਭਾਏ ਸੁਭਾਈ, ਲੱਖ ਅਪਰਾਧ ਕਮਾਵੇ, ਕਰ ਉਪਦੇਸ਼ ਝਿੜਕੇ ਬਹੁ ਭਾਤੀ, ਬਹੁੜ ਪਿਤਾ ਗਲ ਲਾਵੈ, ਪਿਛਲੇ ਔਗਣ ਬਖਸ਼ ਲੈ ਪ੍ਰਭ, ਆਗੇ ਮਾਰਗ ਪਾਵੇ। ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰਾਖਸ ਤੇਤੇ, ਰਾਮਈਆ ਹਉ ਬਾਰਗ ਤੇਰਾ, ਕਾਇ ਨਾ ਖੰਡਸ ਅਵਗੁਣ ਮੇ। ਆਪਣੇ ਅੰਦਰ ਨੂੰ ਦੇਖ ਕੇ ਅਰਦਾਸ ਕਰਾਂਗੇ ਨਾ ਜਦੋਂ, ਕਿ ਗੁਰੂ ਸਾਹਿਬ ਕਹਿੰਦੇ ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਉੱਥੇ ਨਹੀਂ ਆਖਿਆ ਤੁਮਾਰੇ। ਆਪਾਂ ਦੂਸਰੇ ਨੂੰ ਕਹਿੰਦੇ ਭਾਈ ਇਹਦੇ ਵਿੱਚ ਆਹ ਕਮੀ ਹੈ, ਇਹਦੇ ਵਿੱਚ ਆਹ ਕਮੀ ਹੈ। ਗੁਰੂ ਸਾਹਿਬ ਕਹਿੰਦੇ ਜਦੋਂ ਅਸੀਂ ਆਪਣੇ ਆਪ ਨੂੰ ਪੜਚੋਲਾਂਗੇ, ਆਪਣੇ ਆਪ ਦੀ ਅੰਦਰ ਲੱਭਣ ਦਾ ਯਤਨ ਕਰਾਂਗੇ, ਆਪਣੇ ਅੰਦਰ ਦੇਖਣ ਦਾ ਯਤਨ ਕਰਾਂਗੇ, ਆਪਣੇ ਆਪ ਸੁਧਾਰ ਹੋ ਜਾਏਗਾ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਪਾਵੋ, ਡੁੱਬਦੇ ਪੱਥਰ ਤਾਰੇ। ਗੁਰੂ ਸਾਹਿਬ ਕਹਿੰਦੇ ਅਰਦਾਸ ਕਰੋ, ਦੋਇ ਕਰ ਜੋੜ ਇੱਕ ਬਿਨੋ ਕਰੀਜੈ, ਕਰ ਕਿਰਪਾ ਡੁੱਬਦਾ ਪੱਥਰ ਲੀਜੈ, ਨਾਨਕ ਕੋ ਪ੍ਰਭ ਭਏ ਕਿਰਪਾਲਾ। ਮੇਰੇ ਉੱਪਰ ਸਤਿਗੁਰੂ ਕਿਰਪਾਲ ਹੋ ਗਿਆ, ਦਿਆਲ ਹੋ ਗਿਆ।
ਕਿਰਪਾਲੂ ਬਣ ਗਿਆ, ਦਿਆਲੂ ਬਣ ਗਿਆ। ਪ੍ਰਭ ਨਾਨਕ ਮਨ ਭਾਣਾ ਜੀਉ, ਤੇ ਉਹ ਪ੍ਰਭੂ ਮਨ ਵਿੱਚ ਚੰਗ-, ਚੰਗਾ ਲੱਗਣ ਲੱਗ ਗਿਆ। ਜੋ ਕਰਦਾ ਮੈਨੂੰ ਬਹੁਤ ਚੰਗਾ ਲੱਗਦਾ, ਜੋ ਕਹਿ ਰਿਹਾ ਮੈਨੂੰ ਸਾਰੀ ਗੱਲ ਚੰਗੀ ਲੱਗਦੀ। ਗੁਰੂ ਸਾਹਿਬ ਮਹਾਰਾਜ ਕਹਿੰਦੇ ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ ਜੋ ਤਿਸ ਭਾਵੇ ਨਾਨਕਾ ਸਾਈ ਗੱਲ ਚੰਗੀ। ਕਿ ਉਹਦੀ ਹਰੇਕ ਗੱਲ ਚੰਗੀ ਹੈ, ਜੋ ਤੁਧ ਭਾਵੈ ਸਾਈ ਭਲੀ ਕਾਰ। ਸਭ ਕਹਿੰਦੇ ਸਫਲ ਸੁ ਬਾਣੀ ਜਿਤ ਨਾਮ ਵਖਾਣੀ। ਜਦੋਂ ਪੜ੍ਹਨ ਲੱਗ ਜਾਓਗੇ ਨਾ ਬਾਣੀ, ਤੇ ਇਹ ਵੀ ਤੁਹਾਡੀ ਬਾਣੀ, ਇਹਦੇ ਇੱਥੇ ਬਾਣੀ ਦਾ ਅਰਥ ਹੈ ਬਣਾਵਟ, ਤੁਹਾਡੀ ਬੋਲੀ ਜਿਹੜੀ ਹੈ। ਜਿੱਦਾਂ ਜਪਜੀ ਸਾਹਿਬ ਵਿੱਚ ਵੀ ਆ- ਆਉਂਦਾ ਨਾ ਕਰਮ ਖੰਡ ਕੀ ਬਾਣੀ ਜੋਰ, ਉੱਥੇ ਬਾਣੀ ਦਾ ਅਰਥ ਹੈ ਬਣਾਵਟ, ਬਿਉਂਤ ਬਣ ਜਾਂਦੀ ਹੈ। ਇੱਥੇ ਗੁਰੂ ਸਾਹਿਬ ਕਹਿੰਦੇ ਸਫਲ ਸੋ ਬਾਣੀ, ਤੁਹਾਡੇ ਜਿਹੜੇ ਬੋਲ ਹੈ, ਜਿੱਦਾਂ ਕਈ ਬੋਲਦੇ ਨਾ ਸਟੇਜ ਤੇ ਖੜੇ ਹੋ ਕੇ ਮੈਂ ਹੁਣ ਆਪਣੀ ਬਾਣੀ ਨੂੰ ਵਿਰਾਮ ਦੇ ਰਿਹਾ, ਰੋਕ ਰਿਹਾ, ਹੁਣ ਮੈਂ ਇਹਨੂੰ ਸਮਾਪਤ ਕਰ ਰਿਹਾ। ਤੇ ਗੁਰੂ ਸਾਹਿਬ ਕਹਿੰਦੇ ਆਪਣੇ ਬੋਲਾਂ ਨੂੰ, ਤੇ ਉਹਦੇ ਬੋਲਾਂ ਦੇ ਵਿੱਚ ਕੀ ਹੈ? ਉਹਦੇ ਬੋਲ ਤਾਂ ਸਫਲ ਹੈ ਕਿ ਉਹਦੇ ਬੋਲਾਂ ਦੇ ਵਿੱਚ ਪਰਮੇਸ਼ਰ ਦਾ ਨਾਮ ਹੈ। ਸਫਲ ਸੋ ਬਾਣੀ ਜਿਤ ਨਾਮ ਵਖਾਣੀ, ਗੁਰ ਪ੍ਰਸਾਦ ਕਿਨੇ ਵਿਰਲੇ ਜਾਣੀ। ਧੰਨ ਸੋ ਵੇਲਾ ਜਿਤ ਹਰ ਗਾਵਤ ਸੁਣਨਾ, ਆਏ ਤੇ ਪਰਵਾਨਾ ਜੀ। ਗੁਰੂ ਮਹਾਰਾਜ ਕਿਰਪਾ ਕਰਨ, ਗੁਰੂ ਸੰਗਤ ਜੀ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।